ਮੇਰਾ ਨਾ ਪਪੰਦ ਸਨ ਕਿ ਦੁੱਧੀਆਂ ਕਿੰਤਾ ਵਜਨ ਨਾਲ ਥੋੜਾ ਬਥਰਾ ਫਰਕ ਤਾਂ ਜ਼ਰੂਰ ਪੈਂਦਾ ਹੈ ਪਰ ਲੋਕਾਂ ਦੇ ਦੁੱਧ ਦੀ ਜਰੂਰਤ ਹੋਣ ਕਰਕੇ ਭਾਏ ਨੂੰ ਮਜਬੂਰੀ ਵਸ ਕਰੀਏ ਜਾਂ ਕਿਦਾਂ ਵੀ ਹੈ ਤੇ ਦੁੱਧ ਲੈਣ ਦੀ ਜਰੂਰਤ ਹੁੰਦੀ ਹੈ ਘਰ ਤੇ ਖਪਤ ਚੋਂ ਨਹੀਂ ਹੁੰਦੀ ਆ ਜਾਂ ਨਹੀਂ ਹੁੰਦੀ ਆ ਦੋ ਚਾਰ ਦਿਨ ਬੱਜੜ ਦੇ ਹਿਸਾਬ ਨਾਲ ਉਹ ਮਹਿਸੂਸ ਕਰਦੇ ਨੇ ਮੁਰਕੇ ਪਤਾ ਹੈ ਚੋਲ ਹੋ ਜਾਂਦੇ ਨੇ ਉਹ ਦੁੱਧ ਰੂਟੀਨ ਤੇ ਆਪਣਾ ਜਿੰਨਾ ਕਿ ਦੁੱਧ ਚਾਹੀਦਾ ਹੁੰਦਾ ਲੈ ਜਾਂਦੇ ਨੇ ਸਾਨੂੰ ਥੋੜੀ ਜੀ ਤਕਲੀਫ ਜਰੂਰ ਹੁੰਦੀ ਹੈ ਵੀ ਦੋ ਚਾਰ ਦਿਨ ਸਾਡੀ ਡਿਮਾਂਡ ਘਟਦੀ ਆ ਬਾਕੀ 2-4 ਦਿਨ ਤੋਂ ਬਾਅਦ ਰੈਗੂਲਰ ਹੋ ਹੀ ਜਾਂਦੀ ਹੈ ਦੁੱਧ ਤੇ ਇਸ ਪ੍ਰਾਈਸ ਵਿੱਚ ਜੇ ਕੋਈ ਸਾਨੂੰ ਦਿੱਕਤ ਨਹੀਂ ਮਹਿਸੂਸ ਹੁੰਦੀ ਐ ਜੇ ਨੀਡ ਮੰਗ ਕਰਦੇ ਆ ਸਾਨੂੰ ਉਹਨਾਂ ਦੁੱਧ ਮਿਲ ਲੈਂਦਾ ਜੋ ਵੀ ਪਦਾਰਥ ਦੀ ਮੰਗ ਕਰਦੇ ਆ ਜਦੋਂ ਇਹ ਗੱਲ ਕਰਦੇ ਨੇ ਕਹਿੰਦੇ ਕਿ ਸਾਨੂੰ ਦੁੱਧ ਦੀ ਕੀਮਤ ਉਹ ਨਹੀਂ ਮਿਲਦੀ ਲੋਕੋ ਫਿਰ ਕਿਸਾਨ ਵੀ ਮਿਲਕ ਫਾਰਮ ਵਿੱਚ ਜਿਹੜੇ ਦੁੱਧ ਪਾਉਂਦੇ ਨੇ ਥੋੜੇ ਬਹੁਤ ਉਹ ਘੱਟ ਕਰਦੇ ਨੇ ਫਿਰ ਇਹਨਾਂ ਨੂੰ ਦੁੱਧ ਦਾ ਰੇਟ ਵਧਾਉਣਾ ਪੈਂਦਾ ਜਦੋਂ ਉਹਨਾਂ ਕਿਸਾਨਾਂ ਨੂੰ ਦੁੱਧ ਦੇਣਾ ਪੈਂਦਾ ਵਾ ਤਾਂ ਰੇਟ ਵਧਾ ਕੇ ਫਿਰ ਉਹਨਾਂ ਨੂੰ ਮਜਬੂਰਨ ਆਪਣੇ ਵੀ ਰੇਟ ਥੋੜਾ ਜਿਹਾ ਵਧਾਣੇ ਪੈਂਦਾ ਹੈ ਤੇ ਸਿਰਫ ਦੁੱਧ ਦੀ ਕੀਮਤ ਵਧੀ ਹੈ ਜਾਂ ਜਿਹੜੇ ਦੂਜੇ ਪ੍ਰੋਜੈਕਟ ਹੈ ਜਿੱਦਾਂ ਰੱਸੀ ਹੋ ਗਿਆ ਖੀਰ ਹੋ ਗਿਆ ਉਹਨਾਂ ਦੀ ਵੀ ਹੇਲਾ ਹਫ਼ਤੇ ਦੁੱਧ ਦੀ ਕੀਮਤੀ ਵਧੀ ਹੈ ਤੇ ਕੈਮ ਟੂ ਟਾਈਮ ਜਦੋਂ ਇਹ ਦੁੱਧ ਦਾ ਰੇਟ ਵੱਧਾ ਵਾ ਉਸ ਤੋਂ ਬਾਅਦ ਉਸੇ ਤਰ੍ਹਾਂ ਰੇਟ ਵੱਧ ਆਇਆ ਥੋੜਾ ਥੋੜਾ ਠੀਕ ਇਸ ਤਰ੍ਹਾਂ ਮੈਂ ਕੀਮਤ ਤੇ 2 ਰੁਪਏ ਵਧੀ ਹੈ ਦੇਖਣ 'ਚ 2 ਰੁਪਏ ਬੜਾ ਮਾਮੂਲੀ ਜਿਹਾ amount ਲੱਗਦਾ ਪਰ ਜਿਸ ਘਰ ਦੇ ਵਿੱਚ ਰੋਜ਼ ਦਾ 5-6 ਕਿਲੋ ਦੁੱਧ ਆਂਦਾ ਵਾ ਉਹਦਾ 10-12 ਰੁਪਏ ਰੋਜ਼ ਦਾ ਦੇਖੀਏ ਤੇ ਮਹੀਨੇ ਦੇ ਵਿੱਚ 4-500 ਰੁਪਏ ਦਾ ਜਦੋਂ ਫਰਕ ਪੰਦਾ ਉਹ ਆਮ ਬੰਦੇ ਦੇ ਬਜਟ ਦੇ ਉੱਪਰ ਉਹਦਾ ਬੜਾ ਇਫੈਕਟ ਹੈ ਦੁੱਧ ਇੱਕ ਐਸੀ ਰਿਕੁਆਇਰਮੈਂਟ ਹੈ ਘਰ ਦੇ ਵਿੱਚ ਬੱਚਿਆਂ ਨੂੰ ਵੀ ਦੁੱਧ ਦੀ ਚਾਹੀਦਾ ਵਾ ਵੱਡਿਆਂ ਨੂੰ ਵੀ ਦੁੱਧ ਦੀ ਜਰੂਰਤ ਹੁੰਦੀ ਹੈ ਘਰ 'ਚ ਕੋਈ ਗੈਸਟ ਆ ਜਾਂਦਾ ਚਾਹ ਪਾਣੀ ਵਾਸਤੇ ਵੀ ਦੁੱਧ ਦੀ ਜਰੂਰਤ ਪੰਦੀ ਹੈ ਇਸ ਕਰਕੇ ਜਿਹੜਾ ਇਹ ਕੀਮਤ ਹੈ ਇਹਦਾ ਜਿਹੜਾ ਅਸਰ ਤੇ ਜਰੂਰ ਪੰਦਾ ਹੈਗਾ ਵਾ ਆਮ ਬੰਦੇ ਦੀ ਪਾਕਟ ਦੇ ਉੱਪਰ ਇਹਦਾ ਅਸਰ ਜਰੂਰ ਪੰਦਾ ਹੈਗਾ ਵਾ ਨੋਮੀਨਲ ਪਿਛਲੇ ਦਿਨਾਂ 'ਚ ਦੇਖਣ ਨੂੰ ਆ ਰਿਹਾ ਹਰ ਵਾਰੀ ਸਾਲ ਦੇ ਵਿੱਚ 2-3 ਵਾਰੀ ਜਿਹੜੀਆਂ ਦੁੱਧ ਦੀਆਂ ਕੀਮਤਾਂ ਵੱਧ ਜਾਂਦੀਆਂ ਪਿਛਲੇ ਦਿਨਾਂ ਚ ਸਰਕਾਰ ਵੱਲੋਂ ਜਿਹੜਾ ਡਾਟਾ ਰਿਲੀਜ਼ ਹੋਇਆ ਉਹਦੇ ਚ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੇ ਵਿੱਚ ਡੇਰੀ ਫਾਰਮਿੰਗ ਦਾ ਧੰਦਾ ਲੋਕ ਛੱਡ ਕੇ ਕਿਸਾਨ ਜਾਂ ਦੂਜੇ ਬੰਦੇ ਜਿਹੜੇ ਡੇਰੀ ਫਾਰਮਿੰਗ ਤੇ ਬਿਜ਼ਨਸ ਚ ਹੀ ਉਹ ਛੱਡ ਰਹੇ ਨੇ ਪੰਜਾਬ ਦੇ ਵਿੱਚ ਗਾਵਾਂ ਤੇ ਮੱਝਾਂ ਦੀ ਜਿਹੜੀ ਤਦਾਦ ਹੈ ਗਿਣਤੀ ਜਿਹੜੀ ਆ ਘਟ ਰਹੀ ਆ ਔਰ ਕਾਫੀ ਵੱਡੀ ਗਿਣਤੀ ਜੇ ਇਹ ਘਟ ਰਹੀ ਆ ਉਹਦਾ ਇੱਕ ਕਾਰਨ ਜਿਹੜਾ ਮੁੱਖ ਕਾਰਨ ਜਿਹੜਾ ਅਸੀਂ ਦੇਖਦੇ ਆ ਜਾਂ ਨਿਊਜ਼ 'ਚ ਪੜੀਦਾ ਵਾ ਉਹ ਇਹੋ ਹੀ ਹੈਗਾ ਕਿ ਜਿਹੜਾ ਪਸ਼ੂਆਂ ਦਾ ਚਾਰਾ ਜਾ ਚੌਕਰ ਜਿਹੜਾ ਵੀ ਆਪਾਂ ਉਹ ਡੇਰੀ ਫਾਰਮਿੰਗ ਵਾਲਾ ਆਪਣੇ ਡੰਗਰਾਂ ਨੂੰ ਪਾਉਂਦਾ ਵਾ ਜਿਹਦੇ ਨਾਲ ਉਹਦੀ ਦੁੱਧ ਦੀ ਪੈਦਾਵਾਰ ਵਧੀ ਆ ਉਹਦੀਆਂ ਕੀਮਤਾਂ ਜਿਹੜੀਆਂ ਬਹੁਤ ਵੱਧ ਰਹੀਆਂ ਵਾ ਉਹਦੇ ਦੇ ਉੱਪਰ ਉਹਨੂੰ ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈਗੀ ਅਸੀਂ ਇਹ ਚਾਹਦੇ ਆ ਕਿ ਜਿਹੜੀ ਡੇਰੀ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ ਸਰਕਾਰ ਵੱਲੋਂ ਇੱਕ ਸਬਸਿਡੀ ਦਿੱਤੀ ਜਾਵੇ ਲੋਕਾਂ ਨੂੰ ਅਨਕਰੇ ਕੀਤਾ ਜਾਵੇ ਕਿ ਤੁਸੀਂ ਡੇਰੀ ਫਾਰਮਿੰਗ ਦੇ ਬਿਜ਼ਨਸ 'ਤੇ ਜਾਓ ਸਰਕਾਰ ਜਿਵੇਂ ਕਿਸਾਨਾਂ ਨੂੰ ਖਾਦਾਂ ਦੇ ਉੱਪਰ ਸਬਸਿਡੀ ਹੋਰ ਜਿਹੜਾ ਬੰਦਾ ਡੇਰੀ ਫਾਰਮਿੰਗ ਦੇ ਬਿਜ਼ਨਸ ਆ ਉਹਨੂੰ ਇਹ ਚਾਰਾ ਜਾਂ ਚੋਕਰ ਜਿਹੜੀਆਂ ਵੀ ਉਹਨੂੰ ਡੰਗਰਾਂ ਵਾਸਤੇ ਚਾਹੀਦੀਆਂ ਉਹ ਉਹਨੂੰ ਘੱਟ ਰੇਟ ਤੇ ਉਪਲਬਧ ਕਰਾਈਆਂ ਜਾਂ ਤਾਂ ਕਿ ਉਹਨੂੰ ਵੀ ਉਸ ਧੰਦੇ ਦੇ ਵਿੱਚ ਕੁਝ ਪ੍ਰਾਫਿਟ ਮਿਲੇ ਤੇ ਫੇਰ ਹੀ ਉਹ ਉਸ ਧੰਦੇ ਦੇ ਵਿੱਚ ਟਿਕੇਗਾ ਨਹੀਂ ਤੇ ਆਮ ਜਿਹੜਾ ਡੇਰੀ ਫਾਰਮਿੰਗ ਲੋਕੀ ਛੱਡ ਕੇ ਮੁਰਗੀ ਪਾਲਣ ਬੱਕਰੀਆਂ ਜਾਂ ਹੋਰ ਧੰਦਿਆਂ ਦੇ ਵਿੱਚ ਜਾ ਰਹੀਗੀ ਐਦਾਂ ਘਟਦੀ ਜਾਏਗੀ ਡੰਗਰਾਂ